ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਆਪਾਂ ਗੁਰਬਾਣੀ ਵਿਚਾਰ ਲੈ ਕੇ ਫਿਰ ਹਾਜ਼ਰ ਹੋਏ ਹਾਂ ਆਪਦੇ ਚਰਨਾਂ 'ਚ। ਸਿਰੀਰਾਗ ਮਹਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਸ੍ਰੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਪੰਦਰਾਂ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਅਮਲ ਗਲੋਲਾ ਕੂੜ ਕਾ। ਗਲੋਲਾ ਕਹੀਏ ਗੋਲੇ ਨੂੰ, ਅਮਲ ਦਾ ਗੋਲਾ ਵੱਟ ਕੇ, ਨਸ਼ੇ ਦਾ ਗੋਲਾ ਵੱਟ ਕੇ, ਅਮਲ ਜਿਹੜਾ ਪਿਛਲੇ ਜ਼ਮਾਨਿਆਂ ਦੇ ਵਿੱਚ ਅਫੀਮ ਨੂੰ ਕਿਹਾ ਜਾਂਦਾ ਸੀ, ਅਫੀਮ ਦਾ ਗੋਲਾ ਵੱਟ ਕੇ ਦਿੱਤਾ ਦੇਵਨਹਾਰ, ਦੇਵਨਹਾਰ ਪਰਮਾਤਮਾ ਨੇ ਦੇ ਦਿੱਤਾ। ਮਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ। ਮਤੀ ਮਤ ਵਿੱਚ ਜਦੋਂ ਉਹਦਾ ਅਸਰ ਹੋਇਆ, ਨਸ਼ੇ ਦਾ ਅਸਰ ਹੋਇਆ, ਤੇ ਮਨੁੱਖ ਮੌਤ ਨੂੰ ਭੁੱਲ ਗਿਆ, ਮੌਤ ਨੂੰ ਭੁੱਲ ਗਿਆ ਤੇ ਚਾਰ ਦਿਨ ਦੁਨੀਆ ਵਿੱਚ ਖੁਸ਼ੀ ਕਰਨੀ ਕੀਤੀ, ਖੁਸ਼ ਹੋ ਗਿਆ, ਕਿਉਂਕਿ ਨਸ਼ਾ ਜੋ ਹੋ ਗਿਆ, ਨਸ਼ੇ ਦਾ ਅਸਰ ਜੋ ਹੋ ਗਿਆ। ਇਹ ਨਸ਼ਾ ਕਿਹੜਾ? ਇਹ ਨਸ਼ਾ ਕੋਈ ਪਰਮਾਤਮਾ ਨੇ ਸਾਨੂੰ ਕੋਈ ਇਸ ਤਰ੍ਹਾਂ ਨਹੀਂ ਦਿੱਤਾ ਜਾਣਬੁੱਝ ਕੇ ਕਿ ਕੋਈ ਜੀਵ ਖੱਜਲ ਖੁਆਰ ਹੋਵੇ। ਮਹਾਰਾਜ ਜੀ ਨੇ ਗੁਰਬਾਣੀ ਵਿੱਚ ਵਚਨ ਕੀਤਾ, ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਇ ਫਲ ਲਾਏ। ਬਿਖ ਤੇ ਅੰਮ੍ਰਿਤ ਕਰਤਾ ਪੁਰਖ ਨੇ ਪੈਦਾ ਕੀਤੇ ਨੇ, ਪਰ ਇਹ ਚੁਆਇਸ ਤੇ ਮਨੁੱਖ ਦੀ ਹੈ। ਜਿਸ ਤਰ੍ਹਾਂ ਆਪਾਂ ਹੁਣ ਦੇ ਹਾਲਾਤਾਂ ਵਿੱਚ ਦੇਖੀਏ ਕਿ ਕਿਸ ਤਰ੍ਹਾਂ ਨਸ਼ਿਆਂ ਨੇ ਲੋਕਾਂ ਦੀ ਜ਼ਿੰਦਗੀ ਨੂੰ ਬਰਬਾਦ ਕੀਤਾ ਹੋਇਆ। ਇੱਕ ਪਾਸੇ ਅੰਮ੍ਰਿਤ ਹੈ, ਗੁਰੂ ਦਾ ਅੰਮ੍ਰਿਤ ਹੈ ਵੀ ਛਕ ਕੇ ਇਹਨੂੰ ਬਾਣੀ ਪੜ੍ਹੋ, ਆਪਣੇ ਜੀਵਨ ਆਪਣੇ ਆਚਰਣ ਨੂੰ ਉੱਚਾ ਸੁੱਚਾ ਬਣਾਓ ਤੇ ਆਪਣੇ ਪਰਿਵਾਰ ਦੇ ਵਿੱਚ ਪਰਮੇਸ਼ਰ ਨੂੰ ਚੇਤੇ ਕਰਕੇ ਖੁਸ਼ੀਆਂ ਦੇ ਨਾਲ ਆਪਣੇ ਦਿਨ ਬਤੀਤ ਕਰੋ, ਆਪਣਾ ਜੀਵਨ ਬਤੀਤ ਕਰੋ। ਦੂਜੇ ਪਾਸੇ ਉਹ ਨਸ਼ਿਆਂ ਵਾਲਾ ਜੀਵਨ ਹੈ ਜਿਹਦੇ ਵਿੱਚ ਮਨੁੱਖ ਇੱਕ ਸੁਪਨਾ ਦੇਖਦਾ ਹੈ ਅਤੇ ਨਸ਼ੇ ਦੇ ਅਸਰ ਹੋਣ ਤੇ ਹਕੀਕਤ ਨੂੰ ਭੁੱਲ ਜਾਂਦਾ ਹੈ ਤੇ ਸੁਪਨੇ ਦੇ ਵਿੱਚ ਖੋ ਜਾਂਦਾ ਹੈ ਤੇ ਉੱਥੇ ਜਾ ਕੇ ਉਸਨੂੰ ਬੜਾ ਖੱਜਲ ਖੁਆਰ ਹੋਣਾ ਪੈਂਦਾ।
ਆਪ ਜੀ ਜਾਣਦੇ ਹੋ, ਨਸ਼ਾ ਕਰਨ ਵਾਲਾ ਵਿਅਕਤੀ ਆਪਣੇ ਰਿਸ਼ਤੇ ਨਾਤੇ ਭੁੱਲ ਜਾਂਦਾ, ਨਾ ਉਸਨੂੰ ਫਿਰ ਪਿਤਾ ਦੀ ਖਬਰ, ਨਾ ਉਸਨੂੰ ਮਾਤਾ ਦਾ ਪਤਾ, ਨਾ ਆਪਣੇ ਬੱਚਿਆਂ ਬਾਰੇ ਚਿੰਤਾ, ਨਾ ਆਪਣੇ ਭਵਿੱਖ ਬਾਰੇ ਚਿੰਤਾ ਰਹਿੰਦੀ ਹੈ। ਇੱਥੋਂ ਤੱਕ ਕਿ ਅਮੀਰ ਤੋਂ ਅਮੀਰ ਵਿਅਕਤੀ ਵੀ ਜੇਕਰ ਗਲਤ ਪਾਸੇ ਪੈ ਜਾਵੇ ਤੇ ਉਹਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਸਭ ਕੁਝ ਵਿਕ ਜਾਂਦਾ, ਲੋਕਾਂ ਦੇ ਖੇਤ ਵਿਕ ਗਏ, ਲੋਕਾਂ ਦੀਆਂ ਕੋਠੀਆਂ ਕਾਰਾਂ ਵਿਕ ਗਈਆਂ, ਘਰ-ਬਾਰ ਵਿਕ ਗਏ, ਇੱਥੋਂ ਤੱਕ ਕਿ ਮਨੁੱਖ ਦੀ ਜ਼ਮੀਰ ਵੀ ਵਿਕ ਜਾਂਦੀ ਹੈ, ਮਨੁੱਖ ਖੁਦ ਵੀ ਵਿਕ ਜਾਂਦਾ, ਐਸਾ ਨਸ਼ਾ। ਤੇ ਸਤਿਗੁਰ ਕਹਿੰਦੇ, ਮਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ। ਇਸ ਮਨੁੱਖ ਨੇ ਉਹਦੀ ਚੋਣ ਆਪ ਕੀਤੀ ਹੈ ਕਿ ਮੈਂ ਇਸ ਨਸ਼ੇ ਵਾਲੇ ਪਾਸੇ ਜਾਣਾ। ਗੁਰਬਾਣੀ ਤੇ ਸਾਨੂੰ ਰੋਜ਼ ਕਹਿੰਦੀ, ਰੋਜ਼ ਸਮਝਾਉਂਦੀ ਹੈ। ਗੁਰਬਾਣੀ ਕਹਿੰਦੀ ਕਿ ਪਰਮੇਸ਼ਰ ਦੇ ਨਾਮ ਨੂੰ ਜਪ, ਪਰਮਾਤਮਾ ਦੇ ਨਾਮ ਦੇ ਰੂਪੀ ਅੰਮ੍ਰਿਤ ਨੂੰ ਪੀ ਕੇ ਆਪਣੇ ਜੀਵਨ ਨੂੰ ਸਫਲ ਬਣਾ। ਪਰ ਗੁਰੂ ਦੀ ਬਾਣੀ ਨੂੰ ਮਨੁੱਖ ਨਹੀਂ ਸੁਣਦਾ। ਸਤਿਗੁਰੂ ਜੀ ਇੱਥੇ ਬਚਨ ਕਰਦੇ ਨੇ, ਨਾਨਕ ਸਾਚੇ ਕੋ ਸੱਚ ਜਾਣ, ਸੱਚ ਮਿਲਿਆ ਤਿਨ ਸੋਫੀਆ ਰਾਖਣ ਕੋ ਦਰਬਾਰ। ਜਿਹੜੇ ਸੋਫੀ ਨੇ, ਜਿਨ੍ਹਾਂ ਨੇ ਮਾਇਆ ਰੂਪੀ ਨਸ਼ੇ ਦਾ ਤਿਆਗ ਕੀਤਾ, ਉਹਨਾਂ ਨੂੰ ਪਰਮੇਸ਼ਰ ਨੇ ਸੱਚ ਦਿੱਤਾ। ਸੱਚ ਮਿਲਿਆ ਤਿਨ ਸੋਫੀਆਂ, ਉਹਨਾਂ ਸੋਫੀਆਂ ਨੂੰ ਸੱਚ ਮਿਲਿਆ, ਗੁਰਬਾਣੀ ਮਿਲੀ, ਪਰਮੇਸ਼ਰ ਦਾ ਨਾਮ ਮਿਲਿਆ ਕਿ ਇਸ ਨਾਮ ਨੂੰ ਜਪ ਕੇ ਆਪਣੇ ਜੀਵਨ ਨੂੰ ਸਫਲ ਬਣਾ ਲੈ, ਆਪਣੇ ਜੀਵਨ ਨੂੰ ਉਸ ਕਰਤਾ ਪੁਰਖ ਦੀ ਯਾਦ ਨਾਲ ਜੋੜ, ਜਿਸ ਪਰਮਾਤਮਾ ਨੇ ਤੈਨੂੰ ਘਰ ਦਿੱਤਾ, ਪਰਿਵਾਰ ਦਿੱਤਾ। ਰਮਈਆ ਕੇ ਗੁਣ ਚੇਤ ਪੁਰਾਨੀ, ਕੌਣ ਮੂਲ ਤੇ ਕੌਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਪਰ ਜੋਬਨ ਭੋਜਨ ਸੁਖ ਸੋਧ। ਬਿਰਧ ਭਇਆ ਉਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਨ। ਗੁਰੂ ਸਾਹਿਬ ਕਹਿੰਦੇ, ਵੇਖ ਤੈਨੂੰ ਕਿੰਨਾ ਸੋਹਣਾ ਪਰਿਵਾਰ ਦਿੱਤਾ, ਸੰਭਾਲਣ ਵਾਸਤੇ ਤੈਨੂੰ ਆਪਣੇ ਬੱਚੇ ਪਰਿਵਾਰ ਦਿੱਤਾ ਕਿ ਬੱਚੇ ਤੈਨੂੰ ਸੰਭਾਲਣ, ਜੇ ਤੂੰ ਬਿਰਧ ਹੋ ਜਾਂਦਾ ਤੇ ਤੈਨੂੰ ਸੰਭਾਲਣ ਵਾਸਤੇ ਫਿਰ ਵੀ ਪਰਮਾਤਮਾ ਨੇ ਤੇਰਾ ਪਰਿਵਾਰ ਦਿੱਤਾ। ਤੈਨੂੰ ਹੋਰ ਕੀਮਤੀਆਂ ਵਸਤੂਆਂ ਦਿੱਤੀਆਂ, ਸਰੀਰ ਦਿੱਤਾ, ਖਾਣ ਪੀਣ ਨੂੰ ਤੈਨੂੰ ਬਹੁਤ ਕੁਛ ਦਿੱਤਾ, ਪਰ ਤੂੰ ਉਸ ਨੂੰ ਭੁੱਲ ਗਿਆ। ਤੇ ਮਹਾਰਾਜ ਜੀ ਕਹਿੰਦੇ, ਸੱਚ ਮਿਲਿਆ ਤਿਨ ਸੋਫੀਆ ਰਾਖਣ ਕੋ ਦਰਬਾਰ। ਆਪਣੇ ਘਰ ਵਿੱਚ ਆਪਣੇ ਹਿਰਦੇ ਅੰਦਰ ਵਸਾਉਣ ਦੇ ਵਾਸਤੇ ਗੁਰਮੁਖਾਂ ਨੂੰ, ਨਾਮ ਜਪਣ ਵਾਲੇ ਪ੍ਰੇਮੀਆਂ ਨੂੰ, ਸੋਫੀਆਂ ਨੂੰ ਆਪਣਾ ਨਾਮ ਦੇ ਦਿੱਤਾ, ਸੱਚ ਦੀ ਬਖਸ਼ਿਸ਼ ਕਰ ਦਿੱਤੀ ਹੈ ਜੀ। ਨਾਨਕ ਸਾਚੇ ਕੋ ਸਚ ਜਾਣ। ਤੇ ਸਤਿਗੁਰੂ ਜੀ ਕਹਿੰਦੇ, ਨਾਨਕ ਸੱਚੇ ਪਰਮਾਤਮਾ ਨੂੰ ਸੱਚ ਕਰਕੇ ਜਾਣ ਤੇ ਬਾਕੀ ਜਿਹੜਾ ਇਹ ਤੂੰ ਮਾਇਆ ਦਾ ਮੋਹ ਤੇ ਮਾਇਆ ਦਾ ਨਸ਼ਾ, ਇਸ ਦਾ ਤਿਆਗ ਕਰ। ਮਾਇਆ ਦਾ ਨਸ਼ਾ ਕੀ ਹੈ? ਇਹ ਮਾਇਆ ਨੂੰ ਦੇਖ ਕੇ ਹੰਕਾਰ ਵਿੱਚ ਆ ਜਾਣਾ ਕਿ ਮੇਥੋਂ ਵੱਡਾ ਕੋਈ ਨਹੀਂ, ਮੇਥੋਂ ਤਗੜਾ ਕੋਈ ਨਹੀਂ, ਮੇਰੇ ਕੋਲ ਪੈਸਾ, ਮੇਰੇ ਕੋਲ ਤਾਕਤ ਹੈ, ਮੇਰੇ ਕੋਲ ਸੰਸਾਰ ਦੀ ਹੁਕੂਮਤ ਹੈ ਤੇ ਮੈਂ ਜੋ ਮਰਜ਼ੀ ਕਰ ਸਕਦਾ। ਜੇ ਸਰੀਰ ਦਾ ਤਗੜਾ ਹੋਵੇ ਤੇ ਗਰੀਬ ਨੂੰ ਦਬਾ ਲੈਂਦਾ, ਤੇ ਪੈਸੇ ਕਰਕੇ ਮਨੁੱਖ ਤਗੜਾ ਹੋਵੇ ਤੇ ਗਰੀਬ ਨੂੰ ਵੀ ਦਬਾ ਲੈਂਦਾ ਤੇ ਸੱਚ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰਦਾ, ਪਰ ਸੱਚ ਦਬਦਾ ਨਹੀਂ। ਜਿਸ ਤਰ੍ਹਾਂ ਮਨੁੱਖ ਨੂੰ ਕੋਈ ਕੁਰਸੀ ਮਿਲ ਜਾਵੇ, ਕੋਈ ਅਹੁਦਾ ਮਿਲ ਜਾਵੇ, ਅਹੁਦੇ ਦਾ ਨਸ਼ਾ ਬੜਾ ਭੈੜਾ ਹੁੰਦਾ ਤੇ ਫਿਰ ਆਪਣੇ ਤੋਂ ਛੋਟਿਆਂ ਨੂੰ ਕੁਛ ਨਹੀਂ ਜਾਣਦਾ, ਗਰੀਬਾਂ ਨੂੰ ਕੁਛ ਨਹੀਂ ਜਾਣਦਾ, ਬੇਬਸਾਂ ਤੇ ਬੇਕਸਾਂ ਤੇ ਜ਼ੁਲਮ ਕਰਦਾ। ਤੇ ਗੁਰੂ ਸਾਹਿਬ ਜੀ ਕਹਿੰਦੇ, ਮਾਇਆ ਨੇ ਤੇਰੇ ਨਾਲ ਨਹੀਂ ਨਿਭਣਾ ਤੇ ਇਸ ਅਹੁਦੇ ਨੇ ਵੀ ਸਦਾ ਤੇਰਾ ਸਾਥ ਨਹੀਂ ਦੇਣਾ। ਬੜੇ ਵੱਡੇ ਅਹੁਦਿਆਂ ਦੇ ਮਾਲਕ ਜਿਨ੍ਹਾਂ ਨੇ ਜ਼ੁਲਮ ਕੀਤਾ ਲੋਕਾਂ ਤੇ, ਅੰਤ ਰੋਂਦੇ ਗਏ ਨੇ ਤੇ ਆਖਰ ਐਸਾ ਸਮਾਂ ਵੀ ਆਇਆ ਉਹਨਾਂ ਜ਼ੁਲਮੀ ਲੋਕਾਂ ਦੇ ਉੱਤੇ ਕਿ ਉਹਨਾਂ ਦੀ ਅਰਦਾਸ ਕਰਨ ਵਾਲਾ ਕੋਈ ਵਿਅਕਤੀ ਨਾ ਮਿਲਿਆ। ਉਹਨਾਂ ਦੇ ਘਰ ਭੋਗ ਦੇ ਉੱਤੇ, ਉਹਨਾਂ ਦੇ ਘਰ ਪਾਠ ਕਰਨ ਵਾਲਾ, ਉਹਨਾਂ ਦੇ ਘਰ ਉਹਨਾਂ ਦੀ ਅਰਦਾਸ ਕਰਨ ਵਾਲਾ ਕੋਈ ਗੁਰਸਿੱਖ ਪਰਿਵਾਰ ਨਾ ਮਿਲਿਆ, ਕੋਈ ਸੇਵਾ ਕਰਨ ਵਾਲਾ ਨਾ ਮਿਲਿਆ ਤੇ ਇਸ ਤਰ੍ਹਾਂ ਦੀ ਉਹਨਾਂ ਨੂੰ ਖੱਜਲ ਖੁਆਰੀ ਪ੍ਰਾਪਤੀ ਹੋਈ। ਦੁਨੀਆ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਨਿੰਦਿਆ, ਭਾਵੇਂ ਉਹਨਾਂ ਦੀ ਤਾਕਤ ਦੇ ਮੂਹਰੇ ਕੋਈ ਬੋਲਦਾ ਨਹੀਂ, ਪਰ ਆਖਰ ਇੱਕ ਦਿਨ ਸਾਰਿਆਂ ਨੇ ਜਾਣਾ, ਉਹ ਸੰਸਾਰ ਤੋਂ ਕੂਚ ਕਰ ਗਏ। ਔਰੰਗਜ਼ੇਬ ਵਰਗੇ ਕੂਚ ਕਰ ਗਏ ਤੇ ਸਾਧ ਸੰਗਤ ਜੀ ਬਾਅਦ ਵਿੱਚ ਲੋਕ ਉਹਨਾਂ ਦੀ ਨਿੰਦਿਆ ਕਰਦੇ ਨੇ, ਉਹਨਾਂ ਦੀ ਕਬਰਾਂ ਤੇ ਥੁੱਕਦੇ ਨੇ, ਪਰ ਉਹ ਪਰਮੇਸ਼ਵਰ ਦੇ ਪਿਆਰ ਵਾਲੇ ਅੱਜ ਵੀ ਜਿਉਂਦੇ ਨੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਜਿਤ ਸੇਵੀਏ ਸੁਖ ਪਾਈਐ, ਤੇਰੀ ਦਰਗਹਿ ਚੱਲੈ ਮਾਣ ਰਹਾਉ। ਜਿਸ ਵਾਹਿਗੁਰੂ ਦੀ ਸੇਵਾ ਕਰਨ ਕਰਕੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਉਸ ਪਰਮਾਤਮਾ ਦੇ ਦਰਬਾਰ ਵਿੱਚ ਤੈਨੂੰ ਮਾਣ ਤੇ ਇੱਜ਼ਤ ਪ੍ਰਾਪਤ ਹੋਏਗਾ। ਐਸੇ ਪਰਮਾਤਮਾ ਦਾ ਸਿਮਰਨ ਕਰ ਤੇ ਮਾਇਆ ਦੇ ਹੰਕਾਰ ਤੋਂ ਦੂਰ ਰਹਿ। ਇਹ ਨਸ਼ਾ ਹੰਕਾਰ ਦਾ ਸਾਧ ਸੰਗਤ। ਰੂਪ ਆ ਜਾਵੇ ਤੇ ਰੂਪ ਦਾ ਨਸ਼ਾ ਹੁੰਦਾ ਹੈ, ਧਨ ਆ ਜਾਵੇ ਤੇ ਧਨ ਦਾ ਹੰਕਾਰ ਹੋ ਜਾਂਦਾ ਹੈ, ਸਰੀਰ ਕਰ ਸਰੀਰ ਕਰਕੇ ਤਾਕਤ ਆ ਜਾਵੇ ਤੇ ਸਰੀਰ ਦੀ ਤਾਕਤ ਉੱਤੇ ਹੰਕਾਰ ਹੋ ਜਾਂਦਾ, ਅਹੁਦੇ ਦਾ ਹੰਕਾਰ ਹੋ ਜਾਂਦਾ। ਤੇ ਸਤਿਗੁਰ ਕਹਿੰਦੇ ਹੰਕਾਰ ਜਿਹੜਾ ਉਸ ਨੂੰ ਆਖਰ ਮਾਰ ਪੈਂਦੀ ਹੈ ਰੱਬ ਦੀ, ਤੂੰ ਇਸ ਤੋਂ ਬਚਣਾ ਕਰ ਤੇ ਨਿਮਰਤਾ ਦੇ ਨਾਲ ਆਪਣਾ ਜੀਵਨ ਜੀਵਣਾ ਕਰ, ਪਰਮਾਤਮਾ ਦੀ ਓਟ ਆਸਰਾ ਤੱਕਣਾ ਕਰ। ਸੱਚ ਸਰਾ ਗੁੜ ਬਾਹਰਾ ਜਿਸ ਵਿੱਚ ਸੱਚਾ ਨਾਉ।
ਸੱਚ ਸਰਾ, ਸੱਚ ਦੀ ਸ਼ਰਾਬ ਜੋ ਗੁੜ ਤੋਂ ਬਿਨਾਂ ਬਣਦੀ ਹੈ, ਸੱਚ ਦਾ ਨਸ਼ਾ ਜਿਹਦੇ ਵਿੱਚ ਗੁੜ ਨਹੀਂ ਪੈਂਦਾ, ਕਿਉਂਕਿ ਦੂਜਾ ਜਿਹੜਾ ਉਹਦੇ ਵਿੱਚ ਮਿੱਠਾ ਪੈਂਦਾ, ਮਿੱਠਾ ਪੈ ਕੇ ਤੇ ਉਹ ਜ਼ਹਿਰੀਲੀ ਸ਼ਰਾਬ ਬਣਦੀ ਹੈ। ਪਰ ਗੁਰੂ ਸਾਹਿਬ ਕਹਿੰਦੇ ਇਹ ਸੱਚ ਪਰਮਾਤਮਾ ਦਾ ਪਿਆਰ ਦਾ ਨਸ਼ਾ ਜਿਹੜਾ, ਪਰਮਾਤਮਾ ਦੇ ਪਿਆਰ ਦੀ ਬੰਦਗੀ, ਬੰਦਗੀ ਦਾ ਜਿਹੜਾ ਖੁਮਾਰੀ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਨਾਮ ਦੀ ਖੁਮਾਰੀ ਜਿਸ ਨੂੰ ਪਰਮਾਤਮਾ ਜੀ ਨਾਮ ਦੀ ਬਖਸ਼ੀਸ਼ ਕਰਦੇ ਨੇ, ਉਹ ਇਸ ਨਾਮ ਦੇ ਨਾਲ ਜੁੜ ਜਾਂਦਾ ਹੈ ਤੇ ਨਾਮ ਦੇ ਆਨੰਦ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ ਹੈ, ਜਿਹਦੇ ਵਿੱਚ ਮਹਾਰਾਜ ਕਹਿੰਦੇ ਸੱਚਾ ਨਾਮ ਪਰਮੇਸ਼ਰ ਦਾ ਹੈ। ਸੁਣੈ ਵਖਾਣੈ ਜੇਤੜੇ ਹਉ ਤਿਨ ਬਲਿਹਾਰੈ ਜਾਉ। ਜਿਹੜੇ ਇਸ ਨਾਮ ਨੂੰ ਸੁਣਦੇ ਨੇ, ਜਿਹੜੇ ਇਸ ਨਾਮ ਨੂੰ ਜਪਦੇ ਨੇ, ਰਸਨਾ ਤੋਂ ਉਚਾਰਨ ਕਰਦੇ ਨੇ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਜੀ ਕਹਿੰਦੇ ਜਿਹੜੇ ਸੁਣਦੇ ਹਨ, ਜਿਸ ਤਰ੍ਹਾਂ ਆਪ ਜੀ ਸਾਰੇ ਸੁਣਦੇ ਹੋ, ਸਰੋਤੇ ਜਨ ਜਿਹੜੇ ਇਸ ਨੂੰ ਵਖਾਣਦੇ ਉਚਾਰਨ ਕਰਦੇ ਹਨ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਹਉ ਬਲਿਹਾਰੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਮ। ਐ ਮੇਰੇ ਮਾਲਕ ਜੀ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ ਜੋ ਤੇਰਾ ਨਾਮ ਜਪਦੇ ਹਨ, ਤੇਰਾ ਨਾਮ ਸੁਣਦੇ ਹਨ। ਤਾਂ ਮਨ ਖੀਵਾ ਜਾਣੀਐ ਜਾਂ ਮਹਿਲੀ ਪਾਏ ਥਾਉ। ਮਨ ਦਾ ਖਿੜਾਉ ਤੇ ਤਾਂ ਤੁਸੀਂ ਜਾਣੋ ਕਿ ਮਨ ਵਿੱਚ ਖੁਸ਼ੀ ਹੋਈ ਹੈ ਕਿ ਉਸ ਨੂੰ ਪਰਮਾਤਮਾ ਦਾ ਮਹਿਲ ਵਿੱਚ ਥਾਂ ਪ੍ਰਾਪਤ ਹੋ ਜਾਵੇ, ਪਰਮਾਤਮਾ ਦੇ ਮਹਿਲ ਵਿੱਚ ਉਹਦੇ ਘਰ ਵਿੱਚ ਜਗ੍ਹਾ ਪ੍ਰਾਪਤ ਹੋ ਜਾਵੇ। ਤੇ ਮਹਾਰਾਜ ਜੀ ਕਹਿੰਦੇ ਤਾਂ ਜਾਣੋ ਕਿ ਉਹਦਾ ਜਿਹੜਾ ਸੰਸਾਰ ਵਿੱਚ ਆਉਣਾ ਸਫਲ ਹੋ ਗਿਆ। ਸੰਸਾਰ ਵਿੱਚ ਆਉਣਾ ਸਫਲ ਹੋਇਆ ਤਾਂ ਜੇ ਪਰਮਾਤਮਾ ਦੇ ਦਰਬਾਰ ਵਿੱਚ ਬੈਠਣ ਵਾਸਤੇ ਥਾਂ ਮਿਲ ਜਾਵੇ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆਂ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆਂ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਐ ਮਨੁੱਖ, ਪਰਮੇਸ਼ਵਰ ਦੇ ਨਾਮ ਨੂੰ ਜਪਣਾ ਕਰ, ਜਿਸ ਨਾਮ ਨੂੰ ਜਪਣ ਵਾਸਤੇ ਤੂੰ ਆਇਆ। ਚੁਰਾਸੀ ਲੱਖ ਜੋਨੀਆਂ ਤੋਂ ਬਾਅਦ ਮਨੁੱਖ ਦਾ ਇਹ ਉੱਤਮ ਜਨਮ ਤੈਨੂੰ ਪ੍ਰਾਪਤ ਹੋਇਆ, ਤੂੰ ਇਸ ਜਨਮ ਨੂੰ ਵਿਰਥਾ ਨਾ ਗਵਾ ਅਤੇ ਸਿਮਰਨ ਕਰਕੇ ਸਫਲ ਬਣਾ ਲੈ। ਤੇ ਸਤਿਗੁਰੂ ਕਹਿੰਦੇ ਤੇਰਾ ਮਨ ਖਿੜਾ ਦੀ ਅਵਸਥਾ ਵਿੱਚ ਆ ਜਾਵੇਗਾ। ਨਾਮ ਨੂੰ ਜਪਣ ਕਰਕੇ ਤੇਰੇ ਸਾਰੇ ਵਿਸੂਰੇ, ਸਾਰੇ ਦੁੱਖ, ਸਾਰੀ ਚਿੰਤਾਵਾਂ, ਸਭ ਫਿਕਰ ਦੂਰ ਹੋ ਜਾਣਗੇ, ਕਿਉਂਕਿ ਸੰਸਾਰੀ ਪਦਾਰਥਾਂ ਦਾ ਨਸ਼ਾ ਜਿਹੜਾ ਮਾਇਆ ਦਾ ਨਸ਼ਾ ਤੇ ਲੱਥ ਜਾਂਦਾ, ਹੰਕਾਰ ਦਾ ਨਸ਼ਾ ਵੀ ਲੱਥ ਜਾਂਦਾ, ਪਰ ਇਸ ਤੋਂ ਬਾਅਦ ਬੜੀ ਖੁਆਰੀ ਪ੍ਰਾਪਤ ਹੁੰਦੀ ਹੈ। ਪਰ ਪਰਮੇਸ਼ਵਰ ਦੇ ਨਾਮ ਦਾ ਇਹ ਸਰੂਰ ਜੋ ਹੈ, ਨਾਮ ਜਦੋਂ ਮਨ ਦੇ ਵਿੱਚ ਵਸ ਜਾਂਦਾ ਤੇ ਮਨ ਖਿੜਾ ਹੋ ਜਾਂਦਾ, ਮਨ ਖਿੜ ਜਾਂਦਾ, ਮਨ ਵਿੱਚ ਖੁਸ਼ੀ ਆ ਜਾਂਦੀ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ, ਦੁੱਖਾਂ ਤੇ ਪਾਪਾਂ ਦਾ, ਦਰਿਦਰਤਾ ਦਾ ਨਾਸ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਹਿਲੀ ਪਰਮਾਤਮਾ ਦੇ ਦਰਬਾਰ ਵਿੱਚ ਤੈਨੂੰ ਥਾਂ ਮਿਲ ਜਾਵੇਗਾ। ਨਾਮ ਨੀਰ ਚੰਗਿਆਈਆਂ ਸਤ ਪਰਮਲ ਤਨ ਵਾਸ। ਨਾਮ ਦਾ ਨੀਰ ਬਣਾ ਲੈ ਤੇ ਤੇਰੇ ਕੋਲ ਚੰਗਿਆਈਆਂ ਆ ਜਾਣਗੀਆਂ। ਜਿੰਨੇ ਗੁਣ ਨੇ ਸੰਸਾਰ ਦੇ, ਜਿਹੜੇ ਚੰਗੇ ਗੁਣ ਨੇ, ਉਹਨਾਂ ਦਾ ਤੂੰ ਧਾਰਨੀ ਬਣ ਜਾਵੇਗਾ, ਜੇਕਰ ਨਾਮ ਤੇਰੇ ਹਿਰਦੇ ਵਿੱਚ ਵਸ ਜਾਵੇਗਾ ਤਾਂ। ਨਾਮ ਤੇਰੇ ਹਿਰਦੇ ਵਿੱਚ ਵਸ ਜਾਵੇਗਾ, ਤੇਰੇ ਕੋਲ ਸਤ ਆ ਜਾਵੇਗਾ। ਨਾਮ ਤੇਰੇ ਕੋਲ ਹਿਰਦੇ ਵਿੱਚ ਵਸ ਜਾਵੇਗਾ, ਤੇਰੇ ਕੋਲ ਸੰਤੋਖ ਆ ਜਾਵੇਗਾ। ਨਾਮ ਤੇਰੇ ਹਿਰਦੇ ਵਿੱਚ ਵਸ ਜਾਵੇਗਾ, ਵਿਕਾਰਾਂ ਤੋਂ ਦੂਰ ਹੋ ਜਾਵੇਗਾ। ਨਾਮ ਤੇਰੇ ਹਿਰਦੇ 'ਚ ਵਸ ਜਾਵੇਗਾ, ਤੂੰ ਸੰਸਾਰ ਦੇ ਦੁੱਖਾਂ ਤੋਂ, ਕਲੇਸ਼ਾਂ ਤੋਂ ਦੂਰ ਹੋ ਜਾਏਗਾ। ਖੱਜਲ ਖੁਆਰੀ ਮਿਟ ਜਾਏਗੀ ਅਤੇ ਤੇਰੇ ਮਨ ਵਿੱਚ ਇਕਾਗਰਤਾ, ਚੈਨ ਅਤੇ ਸਰੂਰ ਆ ਜਾਏਗਾ, ਖਿੜਾਅ ਪੈਦਾ ਹੋ ਜਾਏਗਾ, ਮਨ ਦੀ ਉਦਾਸੀ ਦੂਰ ਹੋ ਜਾਏਗੀ ਤੇ ਤੇਰੇ ਮਨ ਨੂੰ ਅਸਲੀ ਧਨ ਪ੍ਰਾਪਤ ਹੋ ਜਾਏਗਾ, ਕਿਉਂਕਿ ਸੰਸਾਰ ਦਾ ਧਨ ਤੇ ਖਤਮ ਹੋ ਜਾਂਦਾ ਹੈ। ਇਹ ਨਾਮ ਦਾ ਧਨ ਐਸਾ ਹੈ, ਕਦੇ ਨਿਖਟਦਾ ਨਹੀਂ, ਕਦੇ ਮੁੱਕਦਾ ਨਹੀਂ ਤੇ ਸਦੀਵੀ ਸੁੱਖ ਦੇਣ ਵਾਲਾ, ਇਹ ਲੋਕ ਤੇ ਪਰਲੋਕ ਸੁਖੀ ਤੇ ਸੁਹੇਲੇ ਕਰਨ ਵਾਲਾ ਨਾਮ ਤੈਨੂੰ ਪ੍ਰਾਪਤ ਹੋ ਜਾਵੇਗਾ। ਤੇ ਸਤਿਗੁਰੂ ਕਹਿੰਦੇ ਸਾਰੀ ਚੰਗਿਆਈਆਂ ਦਾ ਤੂੰ ਮਾਲਕ ਬਣ ਜਾਏਗਾ। ਸਤ ਪਰਮਲ ਤਨ ਵਾਸ, ਤੇ ਸਤ ਦੀ ਖੁਸ਼ਬੂ ਤੇਰੇ ਵਿੱਚੋਂ ਪ੍ਰਗਟ ਹੋ ਜਾਏਗੀ। ਪਰਮਲ ਕਹਿੰਦੇ ਖੁਸ਼ਬੂ ਨੂੰ, ਚੰਦਨ ਨੂੰ ਵੀ ਕਿਹਾ ਜਾਂਦਾ ਜਾਂ ਖੁਸ਼ਬੂ, ਜੇ ਜਿਸ ਤਰ੍ਹਾਂ ਇਤਰ ਲਾਉਂਦੇ ਲੋਕ, ਜਿਸ ਤਰ੍ਹਾਂ ਲੋਕ ਕੇਵੜਾ ਛਿੜਕਦੇ, ਗੁਲਾਬ ਛਿੜਕਦੇ ਤੇ ਕੀਮਤੀ ਪਰਫਿਊਮ ਯੂਜ਼ ਕਰਦੇ ਨੇ। ਮਹਾਰਾਜ ਜੀ ਕਹਿੰਦੇ ਇਹ ਸਤ ਦਾ ਜਿਹੜਾ ਇਹ ਪਰਮਲ ਹੈ, ਇਹ ਖੁਸ਼ਬੂ ਹੈ, ਸਦੀਵੀ ਤੇਰੇ ਜੀਵਨ ਵਿੱਚ ਢਲ ਜਾਏਗੀ ਤੇ ਤੇਰੇ ਜੀਵਨ ਦੇ ਵਿੱਚੋਂ ਖੁਸ਼ਬੂ ਪ੍ਰਗਟ ਹੋਏਗੀ ਤੇ ਲੋਕ ਕਹਿਣਗੇ ਵੀ ਇਸ ਤਰ੍ਹਾਂ ਦਾ ਜੀਵਨ ਚਾਹੀਦਾ, ਇਸ ਤਰ੍ਹਾਂ ਦੇ ਗੁਰਮੁਖ ਵਾਲਾ ਜੀਵਨ ਚਾਹੀਦਾ, ਜਿਹੜਾ ਆਪ ਵੀ ਸੁਖੀ ਹੈ ਤੇ ਦੂਜਿਆਂ ਨੂੰ ਵੀ ਸੁਖੀ ਕਰ ਦਿੰਦਾ। ਜਿਸ ਤਰ੍ਹਾਂ ਨਸ਼ਿਆਂ ਵਿੱਚੋਂ ਬਦਬੂ ਆਉਂਦੀ ਹੈ, ਕਿਸੇ ਕੋਲ ਨਸ਼ਾ ਕਰਕੇ ਖੜ੍ਹ ਜਾਓ, ਚਲੇ ਜਾਓ ਤੇ ਅਗਲਾ ਦੁਖੀ ਹੋ ਜਾਂਦਾ, ਆਪ ਤੇ ਪਰੇਸ਼ਾਨ ਹੁੰਦਾ ਨਸ਼ੇ ਕਰਨ ਵਾਲਾ, ਪਰ ਦੂਜਿਆਂ ਨੂੰ ਵੀ ਪਰੇਸ਼ਾਨ ਕਰਦਾ। ਬਦਬੂ ਆਉਂਦੀ ਹੈ ਉਹਦੇ ਮੂੰਹ ਦੇ ਵਿੱਚੋਂ, ਉਹਦੇ ਸਰੀਰ ਦੇ ਵਿੱਚੋਂ। ਪਰ ਜਿਹੜਾ ਸਤ ਦੇ ਨਾਲ ਜੁੜ ਜਾਂਦਾ, ਉਹਦਾ ਜੀਵਨ ਖੁਸ਼ਬੂ ਭਰਿਆ ਬਣ ਜਾਂਦਾ ਤੇ ਆਪ ਵੀ ਖਿੜਾਅ ਵਿੱਚ ਰਹਿੰਦਾ ਤੇ ਦੂਜਿਆਂ ਨੂੰ ਵੀ ਖੁਸ਼ਬੂ ਦਿੰਦਾ, ਦੂਜਿਆਂ ਨੂੰ ਵੀ ਸੁੱਖ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਸਤ ਦਾ ਪਰਮਲ ਸਰੀਰ ਵਿੱਚ ਵਾਸਨਾ, ਸਰੀਰ ਵਿੱਚ ਖੁਸ਼ਬੂ ਪੈਦਾ ਕਰ ਦੇਵੇਗੀ, ਜੀਵਨ 'ਚ ਖੁਸ਼ਬੂ ਪੈਦਾ ਕਰ ਦੇਵੇਗੀ। ਤਾ ਮੁਖ ਹੋਵੈ ਉਜਲਾ ਲਖ ਦਾਤੀ ਇਕ ਦਾਤ।
ਮੁਖ ਤੇਰਾ ਉਜਲ ਹੋ ਜਾਏਗਾ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਮੁਖ ਤੇਰਾ ਉਜਲ ਹੋ ਜਾਏਗਾ, ਪਰਮਾਤਮਾ ਦੇ ਦਰਬਾਰ ਵਿੱਚ ਜਾਣ ਜੋਗਰਾ ਹੋ ਜਾਏਗਾ। ਤੇ ਲੱਖਾਂ ਦਾਤਿਆਂ ਲੱਖਾਂ ਦਾਤਾਂ ਵਿੱਚੋਂ ਉੱਤਮ ਦਾਤ ਜਿਹੜੀ ਹੈ, ਸਭ ਤੋਂ ਕੀਮਤੀ ਦਾਤ ਪਰਮਾਤਮਾ ਦੇ ਨਾਮ ਦੀ ਜੇਕਰ ਤੈਨੂੰ ਪ੍ਰਾਪਤ ਹੋ ਜਾਵੇ ਤਾਂ। ਦੁੱਖ ਤਿਸੈ ਪੈ ਆਖੀਏ ਸੁਖ ਜਿਸੈ ਹੀ ਪਾਸ। ਇੱਕ ਮਹਾਰਾਜ ਜੀ ਬਹੁਤ ਕੀਮਤੀ ਗੱਲ ਸਾਨੂੰ ਦੱਸਦੇ ਨੇ ਕਿ ਭਾਈ ਜਿਹੜਾ ਦੁੱਖ ਹੈ ਆਪਣਾ, ਉਹ ਜਦੋਂ ਅਸੀਂ ਕਿਸੇ ਗੁਆਂਢੀ ਕੋਲ ਲੈ ਕੇ ਜਾਂਦੇ ਹਾਂ, ਕਿਸੇ ਨੂੰ ਦੱਸਦੇ ਹਾਂ, ਤੇ ਉਹ ਦੁੱਖ ਦੇ ਵਿੱਚੋਂ ਉਸਨੂੰ ਰਸ ਮਹਿਸੂਸ ਹੁੰਦਾ, ਦੂਜਾ ਜਿਹੜਾ ਖੁਸ਼ ਹੁੰਦਾ ਦੇਖ ਕੇ। ਕੋਈ ਵੀ ਬੰਦਾ ਉਹ ਕਿਸੇ ਦੇ ਦੁੱਖ ਨੂੰ ਦੇਖ ਕੇ ਦੁਖੀ ਨਹੀਂ ਹੁੰਦਾ। ਇੱਕ ਪਰਮੇਸ਼ਰ ਹੈ, ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਇੱਕ ਪਰਮੇਸ਼ਰ ਹੈ ਜੋ ਸੰਤਾਂ ਦੇ ਦੁੱਖਾਂ ਨੂੰ ਦੇਖ ਕੇ ਦੁਖੀ ਹੋ ਜਾਂਦਾ, ਤੇ ਕੋਈ ਸੰਤ ਖੁਸ਼ ਹੋਣ ਤੇ ਪਰਮੇਸ਼ਰ ਨੂੰ ਖੁਸ਼ੀ ਪ੍ਰਾਪਤ ਹੁੰਦੀ ਹੈ। ਤੇ ਗੁਰਮੁਖ ਜਨਾਂ ਨੂੰ ਵੀ ਇਸੇ ਤਰ੍ਹਾਂ ਹੀ ਕਿਸੇ ਦਾ ਸੁੱਖ ਦੇਖ ਕੇ ਉਹਨਾਂ ਨੂੰ ਸੁੱਖ ਮਹਿਸੂਸ ਹੁੰਦਾ ਤੇ ਉਹ ਕਿਸੇ ਦਾ ਦੁੱਖ ਦੇਖ ਕੇ ਦੁਖੀ ਹੋ ਜਾਂਦੇ ਨੇ। ਪਰ ਆਮ ਸੰਸਾਰੀ ਲੋਕ ਲੋਕਾਂ ਦੇ ਦੁੱਖ ਵਿੱਚੋਂ ਮਖੌਲ ਲੱਭਦੇ ਨੇ। ਕੋਈ ਦੁਖੀ ਹੋਵੇ, ਪਹਿਲਾਂ ਥੋੜ੍ਹੀ ਜਿਹੀ ਹਮਦਰਦੀ ਕਰ ਦੇਣਗੇ, ਕੀ ਹੋਇਆ, ਕਿਸ ਤਰ੍ਹਾਂ ਹੋਇਆ। ਜਦੋਂ ਕੋਲੋਂ ਚਲਾ ਜਾਏਗਾ ਉਹਦਾ ਮਖੌਲ ਬਣਾਉਣਗੇ, ਦੇਖਿਆ ਮੈਂ ਕਹਿੰਦਾ ਸੀ ਇਸ ਤਰ੍ਹਾਂ ਹੋਏਗਾ, ਹੋ ਗਿਆ ਨਾ, ਹੁਣ ਦੇਖੋ ਕਿਸ ਤਰ੍ਹਾਂ ਕਰਦਾ ਪਿਆ। ਕੋਈ ਮਦਦ ਨਹੀਂ ਕਰਦਾ, ਮਦਦ ਕਰਨ ਵਾਲੇ ਬਿਰਲੇ ਨੇ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਲੋਕਾਂ ਕੋਲ ਤੂੰ ਆਪਣਾ ਦੁੱਖ ਲੈ ਕੇ ਨਾ ਜਾ, ਕਿਉਂਕਿ ਦੁੱਖ ਮਿਟਾਉਣ ਵਾਲਾ ਕੋਈ ਨਹੀਂ। ਦੁੱਖ ਹਰਤਾ ਹਰ ਨਾਮ ਪਛਾਨੋ। ਦੁੱਖ ਨੂੰ ਦੂਰ ਕਰਨ ਵਾਲਾ ਤੇ ਪਰਮੇਸ਼ਰ ਹੈ, ਦੁੱਖ ਨੂੰ ਦੂਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ, ਦੁੱਖ ਨੂੰ ਦੂਰ ਕਰਨ ਵਾਲੀ ਗੁਰੂ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਕਰਕੇ ਕਿਉਂਕਿ ਸੰਸਾਰ ਦੇ ਕੋਲ ਸੁੱਖ ਨਹੀਂ, ਦੁੱਖ ਨੂੰ ਤੇ ਤਾਂ ਦੂਰ ਕਰੇਗਾ ਜੇ ਕਿਸੇ ਕੋਲ ਸੁੱਖ ਹੋਏਗਾ। ਇਸ ਕਰਕੇ ਦੁੱਖ ਦੀ ਫਰਿਆਦ ਲੈ ਕੇ ਉਹਦੇ ਕੋਲ ਜਾ ਜਿਹਦੇ ਕੋਲ ਸੁੱਖ ਦਾ ਖਜ਼ਾਨਾ ਹੋਵੇ, ਤੇ ਸੁੱਖ ਦਾ ਖਜ਼ਾਨਾ ਸੁੱਖ ਸਾਗਰ ਪ੍ਰਭ ਏਕ ਹੈ, ਪਰਮਾਤਮਾ ਆਪ ਹੈ। ਉਹ ਪਰਮਾਤਮਾ ਦੇ ਕੋਲ ਜਾ ਕੇ ਆਪਣੇ ਦੁੱਖ ਨੂੰ ਲੈ ਕੇ ਜਾ, ਤੇ ਪਰਮਾਤਮਾ ਦੁੱਖ ਪਰਹਰ ਸੁੱਖ ਘਰ ਲੈ ਜਾਏ, ਤੇਰਾ ਦੁੱਖ ਦੂਰ ਕਰ ਦੇਵੇਗਾ ਤੇ ਤੈਨੂੰ ਸੁੱਖਾਂ ਦੇ ਨਾਲ ਤੇਰੀ ਝੋਲੀ ਭਰ ਦੇਵੇਗਾ, ਤੇਰਾ ਹਿਰਦਾ ਮਾਲੋ ਮਾਲ ਕਰ ਦੇਵੇਗਾ। ਤੇ ਸਤਿਗੁਰੂ ਜੀ ਕਹਿੰਦੇ ਭਾਈ ਦੁੱਖ ਸੰਸਾਰੀ ਲੋਕਾਂ ਕੋਲ ਨਾ ਆਖ, ਦੁੱਖ ਨੂੰ ਪਰਮਾਤਮਾ ਦੇ ਕੋਲ ਆਖ, ਆਪਣੇ ਦੁੱਖ ਨੂੰ ਪਰਮਾਤਮਾ ਅੱਗੇ ਅਰਦਾਸ ਕਰ, ਕਿਉਂਕਿ ਪਰਮਾਤਮਾ ਸੁੱਖ ਨਿਧਾਨ ਹੈ, ਉਹਦੇ ਕੋਲ ਸੁੱਖਾਂ ਦੇ ਖਜ਼ਾਨੇ ਨੇ। ਜੇ ਉਹਦੇ ਕੋਲ ਤੂੰ ਆਪਣੀ ਤਕਲੀਫ ਦੱਸੇਗਾ, ਆਪਣਾ ਦੁੱਖ ਦੱਸੇਗਾ, ਤੇ ਤੇਰਾ ਦੁੱਖ ਦੂਰ ਕਰ ਦੇਵੇਗਾ, ਤੇ ਤੇਰੇ ਦੁੱਖ ਨੂੰ ਦੂਰ ਕਰਕੇ ਤੈਨੂੰ ਸੁੱਖਾਂ ਤੇ ਖੁਸ਼ੀਆਂ ਦੇ ਨਾਲ ਭਰ ਦੇਵੇਗਾ। ਸੋ ਕਿਉ ਮਨੋ ਵਿਸਾਰੀਏ ਤਾਂ ਕੇ ਜੀ ਪ੍ਰਾਣ।
ਆਪਣੇ ਮਨੋਂ ਨਾ ਵਿਸਾਰਨਾ ਕਰ ਉਸ ਨੂੰ। ਕਿਉਂ ਵਿਸਾਰਦਾ ਹੈ ਐਸੇ ਮਾਲਕ ਨੂੰ ਜਿਸ ਨੇ ਜਿੰਦ ਦਿੱਤੀ ਹੈ, ਜਿਸ ਪ੍ਰਮਾਤਮਾ ਦਾ ਦਿੱਤਾ ਹੋਇਆ ਇਹ ਸਰੀਰ ਹੈ, ਜਿਸ ਦਾ ਦਿੱਤਾ ਹੋਇਆ ਇਹ ਜੀਵਨ ਹੈ, ਉਸ ਜੀਵਨ ਦੇ ਦੇਣ ਵਾਲੇ ਪਰਮਾਤਮਾ ਨੂੰ ਕਦੇ ਨਾ ਵਿਸਾਰਨਾ ਕਰ। ਤਿਸ ਬਿਨ ਸਭ ਅਪਵਿੱਤਰ ਹੈ ਜੇਤਾ ਪਹਿਨਣ ਖਾਣ। ਤੇ ਨਾਮ ਨੂੰ ਵਿਸਾਰ ਕੇ ਜਿਹੜਾ ਭੋਜਨ ਵੀ ਛਕਦਾ ਹੈ ਤੂੰ ਤੇ ਉਹ ਅਪਵਿੱਤਰ ਹੈ। ਨਾਮ ਨੂੰ ਵਿਸਾਰਿਆ ਹੋਇਆ, ਨਾਮ ਨੂੰ ਭੁਲਾ ਕੇ ਸੰਸਾਰ ਦੇ ਭੋਗ ਕਰਨੇ, ਭੋਜਨ ਪ੍ਰਸਾਦਾ ਛਕਣਾ, ਪਾਣੀ ਛਕਣਾ, ਇਹ ਮਹਾਰਾਜ ਕਹਿੰਦੇ ਹਰਾਮ ਹੈ। ਇਹ ਜਿਹੜਾ ਸਾਰਾ ਹੀ ਪਰਮਾਤਮਾ ਤੋਂ ਬੇਮੁਖ ਕਰਨ ਵਾਲੀ ਚੀਜ਼ਾਂ ਹਨ, ਇਸ ਕਰਕੇ ਅਪਵਿੱਤਰ ਹਨ। ਜਿੰਨਾ ਵੀ ਪਹਿਨਣਾ ਤੇ ਖਾਣਾ ਹੈ, ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹਨੂੰ ਚੇਤੇ ਕਰਕੇ ਇਹ ਖਾਣਾ ਹੈ। ਜਦੋਂ ਭੋਜਨ ਪ੍ਰਸਾਦਾ ਆਪਾਂ ਛਕਦੇ ਹਾਂ ਤੇ ਸਭ ਤੋਂ ਪਹਿਲਾਂ ਅਰਦਾਸ ਕਰ ਪਰਮਾਤਮਾ ਦੇ ਅੱਗੇ। ਕੀ ਅਰਦਾਸ ਕਰ? ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਨਤ ਭਰੇ ਭੰਡਾਰ। ਐ ਪਰਮਾਤਮਾ ਜੀ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਗੁਰੂ ਸਾਹਿਬ ਜੀ ਕਹਿੰਦੇ ਜਿਸ ਪਰਮਾਤਮਾ ਦਾ ਦਿੱਤਾ ਹੋਇਆ ਤੂੰ ਖਾਂਦਾ ਹੈ ਤੇ ਸਰੀਰ ਤੇ ਹੰਢਾਉਂਦਾ ਹੈ, ਇਹ ਸਭ ਅਪਵਿੱਤਰ ਹੈ ਜਿੰਨਾ ਚਿਰ ਤੂੰ ਉਹਨੂੰ ਚੇਤੇ ਨਹੀਂ ਕਰਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਭੋਜਨ ਛਕਣ ਲੱਗੋ ਤੇ ਰੱਬ ਦਾ ਧੰਨਵਾਦ ਜ਼ਰੂਰ ਕਰ ਦਿਓ ਕਿ ਪਰਮਾਤਮਾ ਜੀ ਧੰਨਵਾਦ ਹੈ, ਤੂੰ ਭੋਜਨ ਦਿੱਤਾ ਤੇ ਜਿਸ ਦੇ ਮਿਹਨਤ ਦਾ ਸਦਕਾ ਮੇਰੇ ਕੋਲ ਆਇਆ ਉਹਦਾ ਵੀ ਧੰਨਵਾਦ ਹੈ। ਕਿਸਾਨ ਦਾ ਵੀ ਧੰਨਵਾਦ ਕਰ ਦਿਓ, ਕਿਉਂਕਿ ਕਿਸਾਨ ਦੀ ਅਣਥੱਕ ਮਿਹਨਤ ਹੈ, ਬੜੀ ਮਿਹਨਤ ਕੀਤੀ ਹੈ ਉਸਨੇ ਇਸ ਭੋਜਨ ਨੂੰ ਬਣਾਉਣ ਦੇ ਵਿੱਚ, ਤੇ ਜਿੰਨਾ ਕੁ ਉਹਨੂੰ ਵਿਚਾਰੇ ਨੂੰ ਪ੍ਰਾਪਤ ਵੀ ਨਹੀਂ ਹੁੰਦਾ। ਕਈ ਵਾਰੀ ਤੇ ਕਿਸਾਨਾਂ ਦੀ ਖੇਤੀ ਉਜੜ ਜਾਂਦੀ ਹੈ। ਖੇਤੀ ਵਿਚਾਰੇ ਕਿੰਨੀ ਮਿਹਨਤ ਦੇ ਨਾਲ ਪਾਣੀ ਲਾਉਂਦੇ ਆ, ਉਹਨੂੰ ਰੇਹਾਂ ਪਾਉਂਦੇ ਆ, ਸਪਰੇਹਾਂ ਕਰਦੇ ਆ, ਰਾਤ ਦਿਨ ਮਿਹਨਤ ਕਰਦੇ ਹਨ, ਗਰਮੀ ਸਰਦੀ ਬਰਸਾਤ ਧੂਪ ਝੱਲਦੇ ਆ। ਰਾਤ ਨੂੰ ਵੀ ਅੰਧੇਰੇ ਵਿੱਚ ਦੇਖੋ ਕਿੰਨੀ ਠੰਡ ਪੈਂਦੀ ਹੈ, ਉਦੋਂ ਪਾਣੀ ਲਾਉਣ ਵਾਸਤੇ ਜਾਂਦੇ ਆ ਤੇ ਉਹ ਵਿਚਾਰਿਆਂ ਦੀ ਮਿਹਨਤ ਪੱਲੇ ਨਹੀਂ ਪੈਂਦੀ। ਕਈ ਵਾਰੀ ਗੜੇ ਪੈ ਜਾਂਦੇ ਆ, ਕਈ ਵਾਰੀ ਅੰਧੇਰੀ ਆ ਜਾਂਦੀ ਹੈ, ਕਈ ਵਾਰੀ ਝੱਖੜ ਆ ਜਾਂਦਾ, ਕਈ ਵਾਰੀ ਲੁਟੇਰੇ ਲੁੱਟ ਕੇ ਲੈ ਜਾਂਦੇ ਨੇ, ਅੱਗ ਲਾ ਦਿੰਦੇ ਨੇ। ਵੇਖੋ ਹੁਣ ਪਿੱਛੇ ਜੇ ਕਿੰਨੇ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ। ਮਿਹਨਤ ਉਹਨਾਂ ਨੇ ਬੜੀ ਕੀਤੀ ਪਰ ਉਹਨਾਂ ਦੀ ਮਿਹਨਤ ਤੇ ਪਾਣੀ ਫਿਰ ਗਿਆ। ਇਸ ਕਰਕੇ ਜਦੋਂ ਭੋਜਨ ਛਕੋ ਉਹਨਾਂ ਦੀ ਸਲਾਮਤੀ ਦੀ ਦੁਆ ਕਰ ਦਿਆ ਕਰੋ ਗੁਰੂ ਪਿਆਰਿਓ ਕਿ ਗੁਰੂ ਮਹਾਰਾਜ ਜੀ ਕਿਰਪਾ ਕਰੋ, ਜਿੱਥੋਂ ਇਹ ਭੋਜਨ ਆਇਆ ਉਹਨਾਂ ਨੂੰ ਵੀ ਸੁੱਖ ਬਖਸ਼ਿਸ਼ ਕਰ।
ਤੇ ਸਤਿਗੁਰੂ ਕਹਿੰਦੇ ਜਿਸ ਮਾਲਕ ਨੇ ਤੈਨੂੰ ਦਿੱਤਾ ਉਹਦਾ ਧੰਨਵਾਦ ਕਰ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜੇ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਇਸ ਕਰਕੇ ਕਹਿੰਦੇ ਜਦੋਂ ਤੂੰ ਨਾਮ ਨਹੀਂ ਜਪਦਾ, ਰੱਬ ਦਾ ਧੰਨਵਾਦ ਨਹੀਂ ਕਰੇਗਾ, ਤੇ ਤੇਰਾ ਖਾਣਾ, ਤੇਰਾ ਪਹਿਨਣਾ ਇਹ ਸਭ ਅਪਵਿੱਤਰ ਹੈ। ਇਹ ਮਹਾਰਾਜ ਕਹਿੰਦੇ ਦੋਸ਼ ਦਾ ਭਰਿਆ ਹੋਇਆ। ਹੋਰ ਗੱਲਾਂ ਸਭ ਕੂੜੀਆਂ, ਤੁਧ ਭਾਵੈ ਪਰਵਾਣ। ਤੇ ਆਖਰੀ ਸ਼ਬਦ ਦੀ ਪੰਕਤੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਮੇਰੇ ਮਾਲਕ ਜੀ, ਹੋਰ ਸਾਰੀਆਂ ਗੱਲਾਂ ਝੂਠੀਆਂ ਨੇ, ਜੇ ਤੈਨੂੰ ਚੰਗੀ ਲੱਗੇ ਉਹ ਗੱਲ ਚੰਗੀ ਹੈ। ਤੁਧ ਭਾਵੈ ਪਰਵਾਨ, ਜੋ ਗੱਲ ਤੈਨੂੰ ਚੰਗੀ ਲੱਗਦੀ ਹੈ ਮਾਲਕ ਜੀ ਉਹ ਗੱਲ ਚੰਗੀ ਹੈ, ਬਾਕੀ ਸਭ ਗੱਲਾਂ ਝੂਠ ਹਨ। ਇਸ ਕਰਕੇ ਗੁਰਮੁਖ ਜਨੋ, ਇਹ ਜ਼ਿੰਦਗੀ ਦਾ ਸੱਚ ਹੈ ਕਿ ਤਾਕਤ ਨੂੰ ਦੇਖ ਕੇ ਹੰਕਾਰ ਨਾ ਕਰੋ, ਭਾਵੇਂ ਉਹ ਤਾਕਤ ਪੈਸੇ ਦੀ ਹੋਵੇ, ਭਾਵੇਂ ਉਹ ਤਾਕਤ ਸਰੀਰ ਦੀ ਹੋਵੇ, ਭਾਵੇਂ ਉਹ ਤਾਕਤ ਕਿਸੇ ਅਹੁਦੇ ਦੀ ਹੋਵੇ, ਕਿਉਂਕਿ ਇਹ ਤਾਕਤ ਜਿਹੜੀ ਹੈ ਇਹ ਥੋੜ੍ਹੇ ਸਮੇਂ ਦੇ ਵਿੱਚ, ਇਹ ਥੋੜ੍ਹੇ ਸਮੇਂ ਦੇ ਵਾਸਤੇ ਤੁਹਾਡੇ ਕੋਲ ਹੈ। ਜਿਹੜਾ ਜਵਾਨ ਹੈ ਉਹਨੇ ਬੁੱਢਾ ਹੋ ਜਾਣਾ, ਜਿਹੜਾ ਧਨ ਤੁਹਾਡੇ ਕੋਲ ਹੈ ਕੱਲ੍ਹ ਕਿਸੇ ਹੋਰ ਕੋਲ ਹੋਣਾ, ਜਿਹੜਾ ਅਹੁਦਾ ਅੱਜ ਤੁਹਾਡੇ ਕੋਲ ਹੈ ਕੱਲ੍ਹ ਨੂੰ ਕਿਸੇ ਹੋਰ ਕੋਲੇ ਹੋਣਾ। ਇਸ ਕਰਕੇ ਅਹੁਦੇ ਦਾ ਗਰਬ ਨਾ ਕਰ, ਧਨ ਦਾ ਗਰਬ ਨਾ ਕਰ, ਸਰੀਰ ਦੀ ਤਾਕਤ ਦਾ ਗਰਬ ਨਾ ਕਰ, ਰੂਪ ਤੇ ਰੰਗ ਤੇ ਜਵਾਨੀ ਜੋਬਨ ਦਾ ਗਰਬ ਨਾ ਕਰ। ਹਮੇਸ਼ਾ ਹੀ ਦਿੱਤੇ ਹੋਏ ਪਰਮਾਤਮਾ ਦਾ ਸ਼ੁਕਰਾਨਾ ਕਰ, ਐ ਮਾਲਕ ਇਹ ਤੇਰੀ ਬਖਸ਼ੀਸ਼ ਹੈ। ਹੋ ਸਕੇ ਪੈਸਾ ਤੁਹਾਡੇ ਕੋਲ ਹੈ, ਗਰੀਬ ਦੀ ਮਦਦ ਕਰ ਦਿਓ। ਪੈਸਾ ਤੁਹਾਡੇ ਕੋਲ ਹੈ, ਕਿਸੇ ਲਾਚਾਰ ਨੂੰ ਦਿਓ, ਕਿਸੇ ਬੱਚੇ ਦੀ ਫੀਸ ਭਰ ਦਿਓ, ਕਿਸੇ ਰੋਗੀ ਨੂੰ ਦਵਾ ਲੈ ਕੇ ਦੇ ਦਿਓ, ਤੁਹਾਨੂੰ ਅਸੀਸ ਦੇਵੇਗਾ। ਕਿਸੇ ਕੋਲ ਘਰ ਨਹੀਂ ਤੇ ਉਹਨੂੰ ਘਰ ਪਾ ਕੇ ਦੇ ਦਿਓ, ਤੁਹਾਨੂੰ ਹਮੇਸ਼ਾ ਯਾਦ ਰੱਖੇਗਾ। ਦੇਖੋ, ਜੇ ਕਿਸੇ ਗਰੀਬ ਨੂੰ ਤੁਸੀਂ ਪੈਸਾ ਦਿਓਗੇ ਤੇ ਤੁਹਾਨੂੰ ਯਾਦ ਰੱਖੇਗਾ। ਕਿਸੇ ਕੋਲ ਘਰ ਨਹੀਂ, ਘਰ ਪਾ ਕੇ ਦਿਓ, ਤੁਹਾਨੂੰ ਰਹਿੰਦੀ ਜ਼ਿੰਦਗੀ ਤੱਕ ਦੁਆਵਾਂ ਦੇਵੇਗਾ, ਯਾਦ ਕਰੇਗਾ ਕਿ ਦੇਖੋ ਉਹਨੇ ਮੈਨੂੰ ਘਰ ਪਾ ਕੇ ਦਿੱਤਾ। ਕੋਈ ਬਿਮਾਰ ਹੈ, ਲਾਚਾਰ ਹੈ, ਆਪਣਾ ਇਲਾਜ ਨਹੀਂ ਕਰਾ ਸਕਦਾ, ਤੇ ਡਾਕਟਰ ਵੀਰਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਰੱਬ ਨੇ ਗਿਆਨ ਦਿੱਤਾ, ਅਹੁਦਾ ਦਿੱਤਾ, ਉਹਦੀ ਸੇਵਾ ਕਰ ਦਿਓ, ਉਹਨੂੰ ਚੰਗਾ ਇਲਾਜ ਦੇ ਦਿਓ, ਚੰਗੀ ਦਵਾ ਦੇ ਦਿਓ, ਲਾਲਚ ਤੋਂ ਉੱਪਰ ਉੱਠ ਕੇ ਉਹਦੀ ਸੇਵਾ ਕਰ ਦਿਓ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਬੜੀ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ। ਉਹ ਦੁਆ ਦੇਵੇਗਾ। ਬੱਚਿਆਂ ਦੀ ਫੀਸ ਭਰ ਦਿਓ, ਉਹਨੂੰ ਕੱਪੜੇ ਲੈ ਕੇ ਦਿਓ, ਤੁਹਾਨੂੰ ਚੇਤੇ ਕਰੇਗਾ ਵੱਡਾ ਹੋ ਕੇ ਕਿ ਮੈਨੂੰ ਫਲਾਣੇ ਨੇ ਮੇਰੀ ਹੈਲਪ ਕੀਤੀ, ਮਦਦ ਕੀਤੀ। ਜਿਹਦੇ ਕੋਲ ਪੈਸਾ ਨਹੀਂ, ਤੁਰ ਕੇ ਸਕੂਲ ਜਾਂਦੇ ਬੱਚਿਆਂ ਨੂੰ ਸਾਈਕਲ ਹੀ ਲੈ ਦਿਓ। ਬਹੁਤ ਸਾਰੀ ਸੇਵਾਵਾਂ ਨੇ ਜੋ ਆਪ ਕਰ ਸਕਦੇ ਹੋ।
ਤੇ ਉਹਨਾਂ ਸੇਵਾਵਾਂ ਤੋਂ ਗੁਰੂ ਦੀ ਬਖਸ਼ਿਸ਼ਾਂ ਵੀ ਪ੍ਰਾਪਤ ਹੋਣਗੀਆਂ ਤੇ ਦੁਨਿਆਵੀ ਲੋਕਾਂ ਦੀ ਦੁਆਵਾਂ ਵੀ ਪ੍ਰਾਪਤ ਹੋਣਗੀਆਂ। ਤੇ ਸਤਿਗੁਰੂ ਜੀ ਕਹਿੰਦੇ, ਇਸ ਤਰ੍ਹਾਂ ਆਪਣੇ ਜੀਵਨ ਨੂੰ ਸੱਚੇ ਪਰਮਾਤਮਾ ਦੇ ਪਿਆਰ ਦੇ ਵਿੱਚ ਰੰਗਣਾ ਕਰ, ਸੱਚੇ ਨਾਮ ਦਾ ਮਨ ਨੂੰ ਰੰਗ ਚਾੜ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।